ਸੋਨਾਲਿਕਾ DI 60 ਦਾ।
ਹਾਂ, MM ਹੈ ਜੀ, ਤਿੰਨ ਸਿਲੰਡਰ ਵਾਲਾ ਇਹ।
ਠੀਕ ਆ ਜੀ, ਮਾਈਲੇਜ ਮਾਸਟਰ ਹੁੰਦਾ ਇਹ, MM, ਘੱਟ ਤੇਲ ਖਰਚੇ ਵਾਲਾ।
ਹਾਂਜੀ।
ਠੀਕ ਆ ਜੀ, ਮਾਡਲ ਜੀ?
ਮਾਡਲ 10 ਹੈ ਵੀਰੇ।
ਠੀਕ ਆ ਜੀ, ਫਾਰਮ ਟਰੈਕ 60 ਦਾ।
ਮਾਡਲ 1999 ਵੀਰੇ, ਫਸਟ ਪਾਰਟੀ ਦਾ।
ਫਸਟ ਪਾਰਟੀ, 1999 ਮਾਡਲ ਆ, ਆਲ ਓਰੀਜਨਲ ਆ ਬਾਈ?
ਸਾਰਾ ਓਰੀਜਨਲ ਆ।
ਹਾਂਜੀ।
ਤੇ ਅੱਧੇ ਟਾਇਰ ਆ ਜੀ ਇਹਦੇ।
ਠੀਕ ਆ ਜੀ।
ਹਾਂਜੀ।
ਡਿਮਾਂਡ ਜੀ ਇਹਦੀ?
ਡਿਮਾਂਡ ਵੀਰੇ 1,85,000 ਆ ਬਸ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਜੂ, ਉਹਨੂੰ 1,65,000 ਦਾ ਟਰੈਕਟਰ ਦੇ ਦੇਂਗੇ।
1 ਲੱਖ 65 ਦਾ ਜੀ?
ਹਾਂ।
ਸਿੰਗਲ ਸਟਾਰ ਦੇ ਵਿੱਚ। ਮਾਡਲ ਜੀ?
ਮਾਡਲ 2002 ਹੈ।
2002 ਮਾਡਲ ਆ, ਫੁੱਲ ਸੋਹਣਾ ਟਰੈਕਟਰ ਆ ਬਾਈ। ਬਾਹਰ ਪੰਪ ਚ ਆ ਗਿਆ।
ਬਾਹਰ ਪੰਪ ਚ, ਛੇ ਝਿਰੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਬਰਾੜ ਨਾਲ ਮਿਲਾਉਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ। ਤੇ ਆਪਣੇ ਕੋਲੇ ਡਾਊਨ ਮਾਡਲ ਟਰੈਕਟਰ ਹੀ ਹੁੰਦੇ ਜੀ?
ਡਾਊਨ ਮਾਡਲ ਵੀ ਹੁੰਦੇ ਆ ਵੀਰੇ, ਉੱਚੇ ਮਾਡਲ ਵੀ, ਵੈਰਾਈਟੀ ਸਾਰੀ ਉਹ ਹੁੰਦੀ ਆ। ਊਂ ਜ਼ਿਆਦਾ ਆਪਾਂ ਫਾਰਮ ਟਰੈਕ ਦਾ ਹੀ ਬਾਹਲਾ ਕੰਮ ਕਰਕੇ ਫੋਰਡ ਫਾਰਮ ਟਰੈਕ ਦਾ ਜ਼ਿਆਦਾ ਖੁਸ਼ ਆ।
ਕਿੰਨਾ ਕੁ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ?
2008 ਤੋਂ ਕਰਦੇ ਆ ਵੀਰੇ।
ਠੀਕ ਹੈ ਜੀ।
ਹਾਂ।
ਪਹਿਲ ਤੋਂ ਹੀ ਬਸ ਆਪਣਾ ਫੋਰਡ ਨਾਲ?
ਹਾਂ, ਬਸ ਆਪਣਾ ਅਸਲ ਜਦੋਂ ਦਾ ਮੈਂ 8ਵੀਂ 9ਵੀਂ ਕਲਾਸ ਚ ਪੜ੍ਹਦਾ ਸੀ, ਉਦੋਂ ਦਾ ਹੀ ਫੋਰਡ ਨਾਲ ਮੋਹ ਹੈ। ਬਸ ਉਦੋਂ ਤੋਂ ਹੀ ਆਪਾਂ ਫਿਰ ਜ਼ਿਆਦਾ ਇੱਛਾ ਤਾਂ ਉਹਦੀ ਓ ਰੱਖੀ ਦੀ ਹੈ।
ਹਾਂਜੀ।
ਪਰ ਜਿਵੇਂ ਜਿਵੇਂ ਅੱਜ ਕੱਲ ਤੁਹਾਨੂੰ ਪਤਾ ਟ੍ਰੈਂਡ ਬਦਲੀ ਜਾਂਦਾ, ਅਗਲਾ ਕਹਿੰਦਾ ਜੀ ਮੈਂ 3 ਸਪੀਡ ਹਾਂ, ਡਿਮਾਂਡ ਦੇ ਹਿਸਾਬ ਨਾਲ।
ਡਿਮਾਂਡ ਦੇ ਹਿਸਾਬ ਨਾਲ।
ਚਲੋ ਮਾਰਕੀਟ 'ਚ ਰਹਿੰਦੇ ਹਾਂ, ਪਹਿਲੀ ਪਸੰਦ ਆਪਣੀ ਫਾਰਮ ਟਰੈਕ ਹੈ।
ਪਹਿਲੀ ਪਸੰਦ ਆਪਣੀ ਫਾਰਮ ਟਰੈਕ? ਠੀਕ ਹੈ ਜੀ।
ਹੈ ਵੀ ਬਹੁਤ ਵਧੀਆ।
ਠੀਕ ਹੈ ਜੀ।
ਖੇਤੀ ਵਾਲਾ ਟਰੈਕਟਰ ਇਦੂੰ ਚੰਗਾ ਕੋਈ ਨਹੀਂ, ਨਾ ਲੱਤ ਦੁਖੇ, ਸਾਰੀ ਦਿਹਾੜੀ ਚਲਾ ਲਓ, ਨਾ ਬਾਂਹ ਦੁਖੇ।
ਠੀਕ ਹੈ ਜੀ, ਸ਼ੌਂਕੀਆ ਟਰੈਕਟਰ।
ਹਾਂ, ਨਾ ਥਕਾਵਟ ਆਵੇ ਸਰੀਰ ਨੂੰ।
ਠੀਕ ਆ ਬਾਈ ਜੀ।
ਜਿਹੋ ਜਿਹੀ ਗੱਡੀ ਚਲਾ ਲਈ, ਜਿਹੋ ਜਿਹਾ ਟਰੈਕਟਰ ਚਲਾ ਲਿਆ।
ਠੀਕ ਆ ਜੀ।
ਹਾਂਜੀ।
ਤੇ ਆਪਾਂ ਪਹਿਲਾਂ ਦਿਖਾਉਣੇ ਆ ਬਾਈ ਜੀ ਟਰੈਕਟਰ, ਬਾਅਦ ਚ ਆਪਾਂ ਬਾਈ ਦਾ ਐਡਰੈਸ ਵਗੈਰਾ ਦੱਸਾਂਗੇ। ਸਾਹਮਣੇ ਆ ਗਿਆ ਜੀ ਸੋਨਾਲਿਕਾ DI 60 ਦਾ।
ਹਾਂ, MM ਹੈ ਜੀ, ਤਿੰਨ ਸਿਲੰਡਰ ਵਾਲਾ ਇਹ।
ਠੀਕ ਆ ਜੀ, ਮਾਈਲੇਜ ਮਾਸਟਰ ਹੁੰਦਾ ਇਹ, MM, ਘੱਟ ਤੇਲ ਖਰਚੇ ਵਾਲਾ।
ਹਾਂਜੀ।
ਠੀਕ ਆ ਜੀ, ਮਾਡਲ ਜੀ?
ਮਾਡਲ 10 ਹੈ ਵੀਰੇ।
ਠੀਕ ਆ ਜੀ, ਟਾਇਰ ਟੂਰ ਜੀ?
ਟਾਇਰ ਤਾਂ ਨਵੇਂ ਹੀ ਆ ਵੀਰੇ ਟਰੈਕਟਰ ਨੂੰ।
ਫਰੰਟ ਵਾਲੇ ਵੀ ਜਮਾ ਨਵੇਂ
ਬਸ ਚਾਰੇ ਨਵੇਂ ਵਰਗੇ ਹੀ ਆ ਜੀ।
ਸਾਈਡ ਗੇਅਰ ਚ ਆ ਗਿਆ ਜੀ।
ਸਾਈਡ ਗੇਅਰ ਆ ਜੀ, ਡਬਲ ਕਲੱਚ ਹੈ, ਤੇਲ ਬ੍ਰੇਕ ਹੈ, ਛੇ ਝਿਰੀ ਹੈ।
ਛੇ ਝਿਰੀ ਆ।
ਖੇਤੀ ਵਾਲਾ ਟਰੈਕਟਰ ਆ, ਟਰਾਲੀ ਵਾਲਾ ਨਹੀਂ ਹੈਗਾ।
ਠੀਕ ਆ ਜੀ।
ਹਾਂਜੀ, ਹਾਂਜੀ।
ਵੀ ਘਰੇਲੂ ਟਰੈਕਟਰ, ਜ਼ਿਮੀਂਦਾਰ ਘਰ ਚੋਂ ਆਇਆ ਹੋਇਆ।
ਹਾਂਜੀ, ਹਾਂਜੀ।
ਪੰਜਾਬ ਨੰਬਰ ਆ।
ਫਸਟ ਪਾਰਟੀ ਦਾ।
ਹਾਂਜੀ।
ਜੋ ਕਾਗਜ਼ ਪੱਤਰ, ID ਵਗੈਰਾ ਚਾਹੀਦੀ ਹੋਈ, ਸਭ ਮਿਲ ਜੂਗਾ।
ਠੀਕ ਹੈ ਜੀ, ਰੰਗ ਪੇਂਟ ਦਾ ਤਾਂ?
ਰੰਗ ਪੇਂਟ ਦਾ ਵੀਰੇ ਬੰਪਰ ਪੇਂਟ ਹੈ।
ਹਾਂਜੀ।
ਹੋਰ ਸਾਰਾ ਹਾਂਜੀ, ਉਹ ਚੀਜ਼ ਦੀ ਆਪਾਂ, ਹਾਂ, ਦੇਣਦਾਰ ਆ ਜੇ ਕਿਤੋਂ ਪੇਂਟ ਹੋਇਆ।
ਸਾਰਾ ਓਰੀਜਨਲ। ਠੀਕ ਹੈ ਜੀ, ਮਗਰਾੜ ਮਗਰੂੜ ਵੀ ਨਾਲ ਦੇ, ਆਲ ਓਰੀਜਨਲ ਆ।
ਹਾਂਜੀ, ਸਾਰਾ ਓਰੀਜਨਲ।
ਤੇ ਨੰਬਰ ਵੀ ਆ ਗਿਆ ਪੰਜਾਬ ਟਰੈਕਟਰ ਦਾ।
ਨੰਬਰ ਪੰਜਾਬ।
ਪੂਰਾ ਫੁੱਲ ਸੋਹਣਾ ਟਰੈਕਟਰ ਆ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਪੂਰਾ ਵਧੀਆ ਵੀਰੇ।
ਕਾਗਜ਼ਾਂ ਪੱਤਰਾਂ ਦੀ?
ਕਾਗਜ਼ ਪੱਤਰ ਫਸਟ ਓਨਰ ਹੈ।
ਹਾਂਜੀ।
ਕੈਸ਼ ਦਾ ਟਰੈਕਟਰ ਹੈ, ਕੋਈ 35 ਨੰਬਰ ਫਾਰਮ ਨਹੀਂ, ਕੋਈ ਲੋਨ ਨਹੀਂ। ਜੋ ਬੰਦੇ ਨੂੰ ID ਵਗੈਰਾ ਕੁਝ ਵੀ ਚਾਹੀਦੀ ਹੋਈ, ਸਾਰਾ ਕੁਝ ਮਿਲ ਜੂ।
ਸਾਰਾ ਕੁਝ ਮਿਲ ਠੀਕ ਹੈ ਜੀ, ਡਿਮਾਂਡ ਜੀ?
ਡਿਮਾਂਡ ਵੀਰੇ 3,10,000 ਰੁਪਇਆ।
3,10,000 ਤਾਂ ਡਿਮਾਂਡ ਹੋ ਗਈ ਬਾਈ।
ਹਾਂਜੀ।
ਤੇ ਕਿੰਨੇ ਕੁ ਦਾ ਛੱਡਾਂਗੇ?
3 ਲੱਖ ਦਾ ਦੇ ਦਿਆਂਗੇ ਵੀਰੇ।
3 ਲੱਖ ਦਾ ਜੀ?
ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ 60 ਦਾ, ਇੱਕ EDI, ਇਹ ਆ ਗਿਆ ਜੀ ADI।
ਹਾਂ।
ਇੱਕ EPI ਹੁੰਦੇ ਆ।
ADI। ਹਾਂਜੀ।
ਠੀਕ ਹੈ ਜੀ।
ਇਹ ADI ਆ, ਬਾਹਰ ਲਿਫਟ ਪੰਪ ਵਾਲਾ।
ਠੀਕ ਆ ਜੀ।
ਦੇਖੋ, ਇਹਦੇ ਆ ਚੀਜ਼ ਨਾ ਬਾਹਰ ਆ ਗਈ, ਲਿਫਟ ਪੰਪ।
ਠੀਕ ਆ ਬਾਈ, ਬਾਹਰ ਲਿਫਟ ਪੰਪ ਵਾਲਾ ਆ ਗਿਆ।
ਹਾਂ, ADI ਆ ਇਹ।
ਹਾਂਜੀ।
ADI ਦਾ ਥੋੜਾ ਜਿਹਾ ਡੀਜ਼ਲ ਖਰਚਾ ਘਟਾਤਾ ਸੀ ਕੰਪਨੀ ਨੇ, 2001 ਚ ADI ਕਰਤਾ ਸੀ ਫਾਰਮ ਟਰੈਕ 60 45।
ਠੀਕ ਆ ਜੀ।
ਹਾਂ।
60 ਤੇ 45 ਦੋਨੇ।
ਹਾਂ, ਇਹ ਪੰਜਾਬ ਨੰਬਰ ਹੈ। ਚਿੱਪ ਵਾਲੀ RC ਆ, ਸੈਕੰਡ ਪਾਰਟੀ, ਆਪਣੇ ਬਠਿੰਡੇ ਨਾਂ ਹੋਇਆ ਵਾ।
ਠੀਕ ਆ ਜੀ।
ਬੰਦਿਆਂ ਦੇ 2015 ਚ ਨਾਂ ਹੋਇਆ ਵਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਰੰਗ ਪੇਂਟ ਜੀ?
ਰੰਗ ਪੇਂਟ ਵੀਰੇ ਸਾਰਾ ਓਰੀਜਨਲ ਹੈ।
ਮਗਰਾੜ ਵੀ ਨਾਲ ਦੀ ਹੈ ਜੀ?
ਨਾਲ ਦੇ ਜੀ, ਨਾਲ ਦੇ।
ਨਾਲ ਦੇ ਮਗਰਾੜ ਆ ਬਾਈ।
ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ। ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਪਿਛਲੇ ਵੀਰੇ 65 70 ਪੈਸੇ MRF ਦੇ 14 ਨੂੰ 28 ਦੇ ਆ, ਮੂਹਰੇ ਤਾਂ ਨਵੇਂ ਆ JK ਦੇ।
ਠੀਕ ਆ, ਫਰੰਟ ਵਾਲੇ ਜੇ।
ਹਾਂ, ਜਿਹੜਾ ਮਹਿੰਗਾ ਮਾਡਲ ਆਉਂਦਾ, ਕਿਸੇ ਨੇ ਸ਼ੌਂਕ ਨਾਲ ਚੌੜਾ ਆ, ਸੋਹਣਾ ਲੱਗਦਾ ਪਾਇਆ ਵਾ।
ਠੀਕ ਹੈ ਜੀ।
ਬਾਕੀ ਆ ਵੇਖੋ, ਬੰਪਰ ਵਗੈਰਾ, ਮਗਰਾੜ ਵਗੈਰਾ ਬਹੁਤ ਵਧੀਆ ਲੱਗੇ ਹੋਏ ਆ ਟਰੈਕਟਰ ਨੂੰ।
ਠੀਕ ਆ ਬਾਈ, ਪੰਜਾਬ ਨੰਬਰ ਆ ਗਿਆ ਜੀ।
ਪੰਜਾਬ ਨੰਬਰ।
ਤੇ ਕੀ ਡਿਮਾਂਡ ਆਈ ਜੀ?
ਵੀਰੇ, ਡਿਮਾਂਡ ਇਹਦੀ 2,35,000 ਰੁਪਈਆ।
ਹਾਂਜੀ।
ਠੀਕ ਹੈ, ਟਰੈਕਟਰ 2,10,000 ਦਾ ਦੇ ਦਿਆਂਗੇ ਆਪਾਂ।
ਠੀਕ ਹੈ ਜੀ।
ਹਾਂ।
ਪੂਰੇ ਵੱਡੇ ਮਾਨ ਤਾਨ।
ਹਾਂਜੀ।
ਅੱਗੇ ਆ ਗਿਆ ਜੀ ਮਹਿੰਦਰਾ 475 ਆ ਗਿਆ ਜੀ।
ਹਾਂਜੀ।
DI, ਪੂਰਾ ਫੁੱਲ ਸੋਹਣਾ ਟਰੈਕਟਰ ਆ।
ਸਾਰਾ ਓਰੀਜਨਲ ਹੈ ਵੀਰੇ।
ਹਾਂਜੀ।
ਪੰਜਾਬ ਨੰਬਰ ਹੈ, PB 19 ਬਰਨਾਲੇ ਦਾ, ਸੈਕੰਡ ਪਾਰਟੀ ਦੇ ਨਾਂ ਹੈ।
ਸੈਕੰਡ ਪਾਰਟੀ ਦਾ।
ਹਾਂ, ਚਾਰੇ ਟਾਇਰ ਕੰਪਨੀ ਦੇ, ਮੂਹਰੇ MRF ਦੇ ਨਵੇਂ ਆ, ਮਗਰ BKT ਦੇ 65 70 ਪੈਸੇ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਵੀਰੇ ਸਾਰਾ ਓਰੀਜਨਲ ਆ, ਫਿੱਕਾ ਤਾਂ ਜ਼ਰੂਰ ਨਿਕਲਿਆ ਆ ਮਾਡਲ ਦੇ ਹਿਸਾਬ ਨਾਲ।
ਠੀਕ ਆ।
ਇਹ ਨਹੀਂ ਹੈਗਾ ਵੀ ਕਿਤੋਂ ਰੰਗ ਹੋਇਆ ਹੋਊਗਾ।
ਲਿਪਿਆ ਹੋਇਆ।
ਹਾਂ, ਉਹ ਚੀਜ਼ ਨਹੀਂ ਹੈਗੀ। ਬੰਪਰ ਵੀ ਓਰੀਜਨਲ ਪੇਂਟ ਦਾ, ਮਹਿੰਦਰਾ ਦਾ ਸਟਿੱਕਰ ਕੰਪਨੀ
ਸਟਿੱਕਰ ਕੰਪਨੀ ਵਾਲੇ ਲੱਗਿਆ, ਬੰਪਰ ਵੀ ਕੰਪਨੀ ਵਾਲਾ ਲੱਗਿਆ ਹੋਇਆ ਹਜੇ ਤੱਕ ਟਰੈਕਟਰ ਦੇ ਮਾਡਲ ਦੇ ਹਿਸਾਬ ਨਾਲ। ਡਿਮਾਂਡ ਕੀ ਹੈ ਜੀ ਇਹਦੀ?
ਡਿਮਾਂਡ ਵੀਰੇ 2.25 ਹੈ ਇਹਦੀ।
2.25 ਡਿਮਾਂਡ ਆ।
ਹਾਂਜੀ ਹਾਂਜੀ, 2,10,000 ਦਾ ਦੇ ਦਿਆਂਗੇ।
2 ਲੱਖ 10 ਦਾ ਜੀ?
ਹਾਂਜੀ।
2,10,000 ਦਾ ਮਿਲ ਜੂ ਜੀ ਟਰੈਕਟਰ। ਸਾਹਮਣੇ ਆ ਗਿਆ ਜੀ ਫਾਰਮ ਟਰੈਕ 60 ਦਾ, ਇਹਦਾ ਮਾਡਲ ਜੀ?
ਮਾਡਲ 1999 ਵੀਰੇ, ਫਸਟ ਪਾਰਟੀ ਦਾ।
ਫਸਟ ਪਾਰਟੀ, 1999 ਮਾਡਲ ਆ, ਆਲ ਓਰੀਜਨਲ ਆ ਬਾਈ?
ਸਾਰਾ ਓਰੀਜਨਲ ਆ।
ਹਾਂਜੀ।
ਤੇ ਅੱਧੇ ਟਾਇਰ ਆ ਜੀ ਇਹਦੇ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਧੇ ਟਾਇਰ ਆ ਬਾਈ ਟਰੈਕਟਰ ਦੇ। ਇਹਦਾ ਨੰਬਰ ਜੀ?
ਨੰਬਰ ਪੰਜਾਬ ਵੀਰੇ।
ਪੰਜਾਬ ਨੰਬਰ ਆ। ਠੀਕ ਆ ਜੀ। ਇਹ ਮਾਡਲ ਹੈਗਾ 99?
ਮਾਡਲ 99 ਹੈ ਜੀ, ਡਬਲ ਕਲੱਚ।
ਠੀਕ ਹੈ ਜੀ। ਡਿਮਾਂਡ ਜੀ ਇਹਦੀ?
ਡਿਮਾਂਡ ਵੀਰੇ 1,85,000 ਆ ਬਸ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਜੂ, ਉਹਨੂੰ 1,65,000 ਦਾ ਟਰੈਕਟਰ ਦੇ ਦੇ।
1 ਲੱਖ 65 ਦਾ ਜੀ?
ਹਾਂ।
1,65,000 ਦਾ ਟਰੈਕਟਰ ਮਿਲ ਜੂ ਬਾਈ।
ਹਾਂਜੀ ਹਾਂਜੀ।
ਸਾਹਮਣੇ ਆ ਗਿਆ ਜੀ ਫਾਰਮ ਟਰੈਕ 45 ਦਾ, ਇਹਦਾ ਜਮਾ ਨਵਾਂ ਹੀ ਲੱਗਦਾ ਟਰੈਕਟਰ।
ਇਹ ਤਾਂ ਵੀਰੇ ਹੈ ਹੀ ਨਵਾਂ ਜਮਾ।
ਐਂ ਲੱਗਦਾ ਵੀ ਜਿਵੇਂ ਏਜੰਸੀ ਵਾਲਾ ਹੁੰਦਾ।
ਦੇਖੋ, ਜਿੱਥੋਂ ਕਿਤੋਂ ਮੱਚੇ ਖਿੱਚੇ ਹੁੰਦੇ ਆ, ਦੇਖੋ ਵਿੱਚੋਂ ਕੰਡੀਸ਼ਨ ਟਰੈਕਟਰ ਦੀ।
ਜਮਾ ਦੇਖੋ।
ਕੰਪਨੀ ਦੀ ਮਾਡਲ ਪਲੇਟ, ਐਂ ਲੱਗਦਾ ਜਿਵੇਂ ਹੁਣ ਲਾ ਕੇ ਖਿਲਾਰਿਆ ਹੁੰਦਾ।
ਹਾਂਜੀ, ਸਟਿੱਕਰ ਸਟੁੱਕਰ ਵੀ ਐਂ ਪਏ ਆ।
ਆਹ ਦੇਖੋ, ਆਹ ਮੱਚ ਜਾਂਦਾ ਭੱਠੀ ਦੇ ਸੇਕ ਨਾਲ। ਇਹ ਸਟਿੱਕਰ ਵੀ ਉਵੇਂ ਲੱਗਿਆ। ਇਹਦੀ ਚਲਾਈ ਬਹੁਤ ਘੱਟ ਹੋਈ ਵੀ ਹੈ ਟਰੈਕਟਰ ਦੀ।
ਇਹਦਾ
ਫਿਰ ਟਾਇਰ ਸਭ ਤੋਂ ਮਹਿੰਗੇ ਆ ਇਹਦੇ, ਮਹਿੰਗੀ ਕੰਪਨੀ ਦੇ ਆ।
ਹਾਂਜੀ।
ਤੇ MRF ਸ਼ਕਤੀ ਲਾਈਫ ਦੇ ਆ, 41-42 ਹਜ਼ਾਰ ਦੀ ਜੋੜੀ ਆ ਇਕੱਲੀ ਮਗਰ ਲੱਗੀ ਹੋਈ।
ਠੀਕ ਹੈ ਜੀ।
ਫਿਰ ਰਿਮਾਂ ਰੁਮਾਂ ਦੀ ਕੰਡੀਸ਼ਨ ਦੇਖੋ ਟਰੈਕਟਰ ਦੀ, ਕੋਈ ਨਟ ਇਹ ਨਹੀਂਗਾ ਵੀ ਕੋਈ ਖੁੱਲਿਆ ਹੋਊਗਾ ਜਾਂ ਕੋਈ ਵੱਢਿਆ ਟੁੱਕਿਆ ਹੋਊਗਾ।
ਠੀਕ ਹੈ ਜੀ।
ਹਾਂ, ਪਿੱਛੋਂ ਵੀ ਐਂ ਆ ਵੀਰੇ, ਲਿੰਕਾਂ ਲੁੰਕਾਂ ਦੀ। ਆਹ ਚੀਜ਼ਾਂ ਪਿੰਨਾਂ ਪੁੰਨਾਂ ਕਿੱਥੇ ਹੁੰਦੀਆਂ ਇਹ ਮਾਡਲਾਂ 'ਚ, ਅਗਲਾ ਕੱਢ ਕੱਢ ਸਿੱਟ ਦਿੰਦਾ। ਆਹ ਕਿੱਲੀਆਂ ਪਿੰਨਾਂ ਸਾਰੀਆਂ ਨਾਲ ਦੀਆਂ।
ਠੀਕ ਆ ਬਾਈ ਜੀ।
ਇੰਜਨ ਗੇਅਰ ਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ ਆ। ਸਰਵਿਸ ਤੱਕ, ਮਗਲੈਲ ਤੱਕ ਵੀ ਚੇਂਜ ਹੋਇਆ ਹੋਇਆ ਟਰੈਕਟਰ।
ਠੀਕ ਆ ਜੀ, ਰੁਪਈਆ ਲਾਉਣ ਦੀ ਲੋੜ ਨਹੀਂ।
ਰੁਪਈਆ ਲਾਉਣ ਦੀ ਲੋੜ ਨਹੀਂ।
ਇਹਦਾ ਐਂ
ਪਹਿਲੀ ਗੱਲ ਤਾਂ ਵੀਰੇ ਇਹੋ ਜੀ ਕੋਈ ਟਾਪ ਲਿੰਕ ਡਰਾਵਰੀ ਨਹੀਂ ਹੁੰਦੀ ਟਰੈਕਟਰਾਂ ਮਗਰ, ਜਾਂ ਤਾਂ ਇੱਥੇ ਅਗਲਾ ਵੈਲਡ ਲਵਾ ਕੇ ਦੇ ਜਾਂਦਾ ਜਾਂ ਇੱਥੇ ਵੈਲਡ ਦੇ ਟੱਚ ਲੱਗੇ ਹੁੰਦੇ ਆ। ਬਹੁਤ ਜ਼ਿਆਦਾ ਘੱਟ ਚਲਾਈ ਹੋਈ ਹੈ ਟਰੈਕਟਰ ਦੀ, ਬਹੁਤ ਹੀ ਘੱਟ।
ਨਾ ਐਂ ਲੱਗਦਾ ਵੀ ਲਿਆ ਕੇ ਟਰੈਕਟਰ ਬਸ ਕੱਪੜਾ ਪਾ ਕੇ ਖੜਾਤਾ।
ਹਾਂ, ਬਸ ਇੱਥੋਂ ਤੱਕ ਕਿ ਬਾਡੀ ਦੀ ਚਮਕ ਵੀ ਨਹੀਂ ਘਟੀ ਹੋਈ ਟਰੈਕਟਰ ਦੀ।
ਪੂਰੀ ਸ਼ਾਈਨਿੰਗ ਮਾਰਦੀ ਆ।
ਹੋਣੀ ਹੋਣੀ ਆ।
ਸ਼ਾਈਨਿੰਗ ਪੂਰੀ।
ਹਾਂ, ਬਾਡੀ ਦੀ ਵੀ ਨਹੀਂ ਚਮਕ ਘਟੀ ਹੋਈ। ਫਿਰ ਆਹ ਚੀਜ਼ਾਂ, ਲਿਫਟ ਪੰਪ ਵਗੈਰਾ ਨਾਲ ਦਾ, ਅੱਗੋਂ ਹਿੱਸਾ ਹੁੱਸਾ ਕੁਝ ਨਹੀਂ ਖੁੱਲਿਆ ਹੋਇਆ ਟਰੈਕਟਰ ਦਾ।
Sealed tractor.
ਹਾਂ, ਆਪਾਂ ਐਵੇਂ ਨਹੀਂ ਕਿਹਾ ਹੈਗਾ ਵੀ ਸਰਵਿਸ ਆ ਦੇਖੋ।
ਆ ਪਿਆ ਮਗਲਾ।
ਕੋਈ ਬੰਦਾ ਐ ਨਹੀਂ ਕਹਿ ਸਕਦਾ ਵੀ ਯਾਰ ਊਂ ਹੀ ਕਹੀ ਜਾਂਦੇ, ਉਹ ਗੱਲ ਨਹੀਂ ਹੈਗੀ ਵੀਰੇ।
ਜਿਹੜੀ ਗੱਲ ਆਪਾਂ ਕਹਾਂਗੇ ਉਹ
ਹਾਂ, ਉਹੀ ਨਿਕਲੂਗੀ, ਇਹਦੇ 'ਚ ਫਰਕ ਨਹੀਂ ਆਊਗਾ ਕਿਸੇ ਗੱਲ।
ਤੇ ਇਹਦਾ ਨੰਬਰ ਜੀ ਟਰੈਕਟਰ?
ਇਹਦਾ ਨੰਬਰ ਹਰਿਆਣਾ ਵੀਰੇ, ਫਸਟ ਪਾਰਟੀ ਦਾ, ਆਈਡੀਆਂ ਕਾਗਜ਼ ਪੱਤਰ ਸਭ ਓਕੇ ਨੇ।
ਠੀਕ ਹੈ ਜੀ।
ਜਿਹੜੇ ਬੰਦੇ ਦੇ ਨਾਂ ਆ, ਉਹਦੀ ਆਈਡੀ ਊਡੀ, ਆਧਾਰ ਕਾਰਡ ਵਗੈਰਾ ਸਭ ਕੁਝ ਹਾਜ਼ਰ ਹੈ।
ਇਹਦੀ ਡਿਮਾਂਡ ਜੀ?
ਡਿਮਾਂਡ ਵੀਰੇ 285 ਆ, 2,65,000 ਦਾ ਟਰੈਕਟਰ ਦੇਵਾਂਗੇ।
2.65 ਦਾ ਜੀ ਮਿਲ ਜੂ।
ਹਾਂ।
ਸਾਹਮਣੇ ਆ ਗਿਆ ਜੀ ਸਵਰਾਜ 855 ਸਿੰਗਲ ਸਟਾਰ ਦੇ ਵਿੱਚ। ਮਾਡਲ ਜੀ?
ਮਾਡਲ 2002 ਹੈ।
2002 ਮਾਡਲ ਆ, ਫੁੱਲ ਸੋਹਣਾ ਟਰੈਕਟਰ ਆ ਬਾਈ। ਬਾਹਰ ਪੰਪ ਚ ਆ ਗਿਆ।
ਬਾਹਰ ਪੰਪ ਚ, 6 ਝਿਰੀ ਹੈ ਜੀ।
ਠੀਕ ਹੈ ਜੀ।
ਡੀਲੈਕਸ ਮਾਡਲ ਆ।
ਡੀਲੈਕਸ ਮਾਡਲ।
ਡੀਲੈਕਸ ਦੇ ਵਿੱਚ ਆਹ ਚੀਜ਼ ਗੋਲ ਆ ਗਈ।
ਹਾਂਜੀ।
ਹੈੱਡ ਦਾ, ਹਾਂ, ਹੈੱਡ ਦਾ ਫਰਕ ਆ ਜਾਂਦਾ ਵੀਰੇ ਥੋੜਾ ਜਿਹਾ, ਇਹਦਾ ਡੀਜ਼ਲ ਖਰਚਾ ਘੱਟ ਹੁੰਦਾ।
ਘੱਟ ਡੀਜ਼ਲ ਖਰਚੇ ਵਾਲਾ।
ਵਿੱਚੋਂ ਚੌਰਸ ਹਿੱਸੇ ਵਾਲਾ ਆ ਗਿਆ, ਉਹ ਬਿਨਾਂ ਡੀਲੈਕਸ।
ਇਹ ਗੋਲ ਚ ਆ ਗਿਆ।
ਹਾਂ, ਇਹ ਗੋਲ ਚ ਆ ਗਿਆ।
ਟਾਇਰ ਜੀ?
ਟਾਇਰ ਇਹਦੇ 80 ਪੈਸੇ ਚਾਰੇ ਵੀਰੇ।
ਠੀਕ ਹੈ।
13 ਦੇ ਟਾਇਰਾਂ ਵਾਲਾ ਇਹ।
ਠੀਕ ਆ ਬਾਈ ਜੀ, 13 ਦੇ ਟਾਇਰਾਂ ਚ ਆ, ਤੇ ਪੰਜਾਬ ਨੰਬਰ ਚ ਆ ਗਿਆ।
ਪੰਜਾਬ ਨੰਬਰ ਆ, ਹਾਂਜੀ।
6 ਝਰੀ ਵਾਲਾ ਜੀ?
ਹਾਂ, 6 ਝਰੀ ਆ, ਸੈਕੰਡ ਪਾਰਟੀ ਦੇ ਨਾਂ।
ਠੀਕ ਹੈ ਜੀ।
ਹਾਂਜੀ।
ਰੰਗ ਪੇਂਟ ਦਾ ਆਲ ਓਰੀਜਨਲ ਹੈ ਜੀ?
ਹਾਂ, ਰੰਗ ਪੇਂਟ ਦਾ ਓਰੀਜਨਲ ਹੈ ਵੀਰੇ।
ਠੀਕ ਆ ਬਾਈ ਜੀ।
ਹਾਂ।
ਤੇ ਡਿਮਾਂਡ ਕੀ ਕਰਦੇ ਜੀ ਇਹਦੀ?
ਡਿਮਾਂਡ ਵੀਰੇ 2 ਲੱਖ ਤੇ 62,000 ਰੁਪਈਆ, ਟਰੈਕਟਰ ਦੇ ਦਾਂਗੇ ਹਾਂ ਜਾਂ ਨਾ ਚ 2 ਲੱਖ ਤੇ 45,000।
2,45,000।
ਹਾਂਜੀ।
ਸਾਹਮਣੇ ਆ ਗਿਆ ਜੀ ਸੋਨਾਲੀਕਾ DI 750 ਦਾ। ਇਹ ਮਾਡਲ ਕਿੰਨੇ ਹੈ ਜੀ?
ਇਹ ਮਾਡਲ 5 ਹੈ ਵੀਰੇ।
5 ਮਾਡਲ ਹੈ, ਸਾਈਡ ਗੇਅਰ ਚ ਆ ਗਿਆ।
ਸਾਈਡ ਗੇਅਰ ਆ, 5 ਮਾਡਲ ਆ, ਪਿਛਲੇ ਟਾਇਰ 70 ਪੈਸੇ MRF ਦੇ, ਮੂਹਰੇ ਨਵੇਂ ਆ।
ਠੀਕ ਹੈ ਜੀ, HR number ਆ।
HR number ਹੈ।
ਹਾਂਜੀ।
ਕੰਡੀਸ਼ਨ ਬਹੁਤ ਚੰਗੀ ਹੈ ਟਰੈਕਟਰ ਦੀ, ਚਲਾਈ ਵੀ ਬਹੁਤ ਚੰਗੀ ਹੈ।
ਰੰਗ ਪੇਂਟ ਦਾ ਸਾਫ ਆ।
ਸਾਫ ਆ ਪੂਰਾ। ਸ਼ੋ ਸ਼ੂ ਦੀ ਕੰਡੀਸ਼ਨ ਤਾਂ 10 11 ਮਾਡਲ ਵਰਗੀ ਹੈ।
ਪੂਰੀ ਸ਼ਾਈਨਿੰਗ ਮਾਰਦੀ ਹੈ ਸੋ ਸਾ।
ਹਲਕੀ ਫੁਲਕੀ ਮਗਰਾੜਾਂ ਦੇ ਰੰਗ ਦੀ ਟੱਚਿੰਗ ਹੈਗੀ ਹੈ, ਵੀ ਕੋਈ ਬੰਦਾ ਦੇਖਣ ਆਵੇ ਦੂਰੋਂ ਆ ਕੇ ਉਹਨੂੰ ਗੱਲ ਆਪਾਂ ਨੂੰ ਕੋਈ ਦੇਣੀ ਨਾ ਹਾਂ ਵੀ ਆਪਾਂ ਦਿਖਾਗੇ ਕੁਛ ਹੋਰ, ਦੱਸੀਏ ਕੁਛ ਹੋਰ, ਨਿਕਲੇ ਕੁਛ ਹੋਰ, ਉਹ ਕੰਮ ਨਹੀਂ ਹੈਗਾ।
ਐ ਨਹੀਂ ਹੈਗਾ ਵੀ ਆਪਾਂ ਕੁਝ ਹੋਰ ਦਿਖਾਇਆ ਵਿੱਚੋਂ ਕੁਝ ਹੋਰ। ਠੀਕ ਹੈ ਜੀ।
ਠੀਕ ਹੈ, ਹਲਕੀ ਫੁਲਕੀ ਮਗਰਾੜਾਂ ਦੀ ਜ਼ਰੂਰ ਹੈ।
ਹਾਂਜੀ।
ਹੋਰ ਕਿਤੇ ਆਪਾਂ ਕਲਮ ਲੱਗੀ ਹੋਵੇ, ਆਪਾਂ ਬੈਠੇ ਆ ਜੀ।
ਠੀਕ ਹੈ ਜੀ।
ਹਾਂ ਜੀ।
ਪੰਜ ਮਾਡਲ ਆ, 2,65,000 ਡਿਮਾਂਡ ਆ ਜੀ। ਕਿੰਨੇ ਕੁ ਦਾ ਹੋ ਜੂ?
2.5 ਲੱਖ ਦਾ ਦੇ ਦਾਂਗੇ ਵੀਰੇ।
2.5 ਲੱਖ ਚ ਮਿਲ ਜੂ ਜੀ ਸੋਨਾਲੀਕਾ।
ਹਾਂ।
ਸਾਹਮਣੇ ਫੇਰ ਆ ਗਿਆ ਜੀ ਫਾਰਮ ਟਰੈਕ 60 ਦਾ। ਜਿਵੇਂ ਬਾਈ ਨੇ ਕਿਹਾ ਜੀ ਵੀ 60 ਵਾਲੇ ਫਾਰਮ ਟਰੈਕ ਜਾਂ ਕੋਈ ਵੀ 45 ਵਾਲੇ ਹੋ ਗਏ, ਵੀ ਫਾਰਮ ਟਰੈਕ ਦੇ ਜ਼ਿਆਦਾ ਸ਼ੌਕੀਨ ਆ ਬਾਈ।
ਹਾਂਜੀ।
ਦਿਲ ਨੂੰ ਸਕੂਨ ਮਿਲ ਜਾਂਦਾ।
ਹਾਂ।
ਠੀਕ ਹੈ ਜੀ। ਇਹ ਆ ਗਿਆ ਜੀ 60 ਦਾ ਫਾਰਮ ਟਰੈਕ।
ਇਹ ਮਾਡਲ 6 ਆ ਵੀਰੇ।
6 ਮਾਡਲ।
ਮਗਰਾੜ ਮਗਰੂੜ ਦੇ ਸ਼ੀਸ਼ੇ ਵਰਗੇ ਆ, ਕੋਈ ਐ ਨਹੀਂ ਮਗਰਾੜ ਕਿਤੋਂ ਗਲਿਆ ਹੋਊ ਜਾਂ ਕਿਤੇ ਅੰਦਰ ਜੋੜ ਚ ਜੰਗਾਲ ਹੋਊਗੀ।
ਹਾਂਜੀ।
ਪੂਰੇ ਸਾਫ਼ ਆ ਜੀ। ਇੰਜਨ ਗੇਅਰ ਦਾ ਪੂਰਾ ਵਧੀਆ, ਟਾਇਰ 70 ਪੈਸੇ ਆ ਚਾਰੇ ਕੰਪਨੀ ਦੇ।
ਠੀਕ ਹੈ ਜੀ।
ਪਿੱਛੇ ਅਪੋਲੋ ਦੇ ਆ, ਅੱਗੇ ਗੁੱਡੀਅਰ ਦੇ ਆ।
ਠੀਕ ਹੈ ਜੀ, ਕੰਪਨੀ ਦੇ ਟਾਇਰ ਮਿਲਣਗੇ ਵਧੀਆ।
ਹਾਂਜੀ, ਡਬਲ ਕਲੱਚ ਆ।
ਡਬਲ ਕਲੱਚ ਚ ਆ ਗਿਆ। ਇਹਦੀ ਡਿਮਾਂਡ ਜੀ?
ਡਿਮਾਂਡ ਵੀਰੇ 2,45,000 ਆ, 2,25,000 ਦਾ ਟਰੈਕਟਰ ਦੇ ਦਾਂਗੇ।
HR number ਆ?
ਹਾਂ, HR number ਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਐਡਰੈਸ ਵਗੈਰਾ ਦੀ ਗੱਲ ਕਰੀਏ, ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਬਠਿੰਡੇ ਤੋਂ ਮੁਕਤਸਰ ਰੋਡ ਤੇ ਦਿਉਣਾ ਜੀ।
ਹਾਂਜੀ।
ਬਾਬਾ ਫਰੀਦ ਯੂਨੀਵਰਸਿਟੀ ਵਾਲਾ ਪਿੰਡ ਜਾਂ ਕਾਲਜ ਵਾਲਾ ਕਹਿ ਦਿੰਦੇ ਆ ਜਿਹੜੇ ਨੂੰ ਆਪਾਂ।
ਹਾਂਜੀ ਹਾਂਜੀ।
ਹਾਂਜੀ, ਬਠਿੰਡੇ ਤੋਂ 12 ਕਿਲੋਮੀਟਰ ਤੇ ਆ ਸਹੀ, ਰੋਡ ਦੇ ਉੱਪਰ ਹੈ, ਬਠਿੰਡਾ ਮੁਕਤਸਰ ਰੋਡ ਦੇ ਉੱਪਰ।
ਹਾਂਜੀ।
ਮੁਕਤਸਰ ਤੋਂ 37 ਕਿਲੋਮੀਟਰ ਪੈਂਦਾ ਜੀ।
ਠੀਕ ਆ ਬਾਈ ਜੀ।
ਉੱਥੇ ਵੀ ਆਪਣਾ ਰੋਡ ਦੇ ਉੱਤੇ ਨੌਰਾ ਹੈਗਾ ਜੀ।
ਹਾਂਜੀ।
ਟਰੈਕਟਰ ਹੁੰਦੇ ਆ ਉੱਥੇ ਵੀ, ਜਿਵੇਂ ਉੱਚਾ ਮਾਡਲ ਟਰੈਕਟਰ ਜ਼ਿਆਦਾ ਅਸੀਂ ਉੱਥੇ ਲਾ ਦਿੰਨੇ ਆ ਵੀ ਕਈ ਵਾਰ ਕੋਈ ਲੋਨ ਲੂਨ ਵਾਲਾ, ਉਹਦਾ ਪ੍ਰੋਸੈਸ ਥੋੜਾ ਜਿਹਾ ਲੰਮਾ ਹੁੰਦਾ, ਹਫਤਾ 10 ਦਿਨ ਲੱਗਦੇ ਆ ਜੀ।
ਹਾਂਜੀ।
ਉਹ ਫਿਰ ਉੱਥੇ ਲਾ ਲਈਦਾ, ਜਦੋਂ ਬੰਦੇ ਦਾ ਲੋਨ ਫਾਈਲ ਕਲੀਅਰ ਹੋ ਜੇ, ਉਦੋਂ ਉਹਨੂੰ ਟਰੈਕਟਰ ਦੇ ਦੇਈਦਾ।
ਠੀਕ ਆ ਬਾਈ ਜੀ।
ਹਾਂ।
ਤੇ ਆਪਣਾ ਪੇਜ ਵੀ ਹੈਗਾ ਨਾ ਜੀ?
ਬਾਕੀ ਇੰਸਟਾਗ੍ਰਾਮ ਤੇ ਆਪਣਾ ਪੇਜ ਆ ਬਰਾੜ ਟਰੈਕਟਰ 0022, ਉਹਦੇ ਤੇ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਪਾਈ ਆ, ਆਪਣਾ ਕੰਟੈਕਟ ਨੰਬਰ ਪਾਇਆ ਵਾ।
ਹਾਂਜੀ।
ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਪੇਜ ਨੂੰ ਫੋਲੋ ਕਰਕੇ ਉਹਦੇ ਤੇ ਵੀਡੀਓ ਦੇਖ ਲਓ।
ਠੀਕ ਹੈ।
ਜਿਹੜੇ ਵੀ ਟਰੈਕਟਰ ਦਾ WhatsApp ਤੇ ਗੱਲ ਕਰ ਲਓ, ਚਾਹੇ ਕਾਲ ਲਾ ਕੇ ਗੱਲ ਕਰ ਲਓ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਵੈਸੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
96531 ਜੀ।
ਹਾਂਜੀ।
00499।
ਠੀਕ ਆ ਜੀ। ਠੀਕ ਆ ਬਾਈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।